BSF ਅਤੇ ਪੰਜਾਬ ਪੁਲਿਸ ਨੂੰ ਫਿਰ ਵੱਡੀ ਕਾਮਯਾਬੀ ਇੱਕ ਵਾਰ ਫਿਰ ਮਿਲੀ ਬਾਰਡਰ ਦੇ ਖੇਤਾਂ ਦੇ ਵਿੱਚੋਂ ਖੈਰੋਵਨ ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡਲ ਤੇ ਦਾਰਾ ਡਾਲਾ ਆ ਵੇਖੋ ਜਿਹੜੀ ਆ ਬਾਰਡਰ ਤੇ ਆ ਦਿਨੇ ਰਾਤੀ BSF ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਾਰਕ ਤੇ ਚਕੰਨੀ ਹੈ ਤੇ ਆਪਣੀਆਂ ਆਪਣੀਆਂ ਡਿਊਟੀਆਂ ਬਖੂਬੀ ਨਿਭਾ ਰਹੀ ਹੈ ਇਸ ਸਬੰਧ ਦੇ ਵਿੱਚ ਅੱਜ ਵੀ ਜਿਹੜਾ ਇੱਕ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਉਹਦੇ ਵਿੱਚ ਸਾਨੂੰ ਇੱਕ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਜਿਹੜੀ ਮਾੜੀ ਕੰਬੋਕੇ ਤੋਂ ਬਾਤ ਆ ਰਸੀ ਉਹਨੂੰ ਸੜਕ ਜਾਂਦੀ ਹੈ ਉਥੋਂ ਇੱਕ ਸ਼ੱਕੀ ਵਿਅਕਤੀ ਜਿਹੜੇ ਝੋਨੇ ਦੇ ਖੇਤ ਦੇ ਵਿੱਚ ਸਰਚ ਕਰਦਾ ਵੇਖਿਆ ਗਿਆ ਜਿਹੜਾ ਪੁਲਿਸ ਪਾਰਟੀ ਨੂੰ ਵੇਖ ਕੇ ਇੱਕਦਮ ਖਿਸਕ ਗਿਆ ਜਦੋਂ ਉਹਦੀ ਸਰਚ ਏਰੀਏ ਦੇ ਵਿੱਚ ਜੁਆਇੰਟ ਸਰਚ ਕੀਤਾ ਗਿਆ ਉਹਦੇ ਵਿੱਚੋਂ ਤਿੰਨ ਪੈਕੇਟ ਬਰਾਮਦ ਹੋਏ ਜਿਹਨਾਂ ਨੂੰ ਖੋਲ ਕੇ ਚੈੱਕ ਕਰਨ ਤੇ 1 ਕਿਲੋ 515 ਗ੍ਰਾਮ ਜਿਹੜੀ ਇਹਦੇ ਵਿੱਚੋਂ ਹੈਰੋਨ ਰਿਕਵਰ ਹੋਈ ਆ ਜਿਹਨੂੰ ਨਿਯਮਾਂ ਮੁਤਾਬਕ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਇਸ ਸਬੰਧੀ ਖਾਲੜਾ ਵਿੱਚ ਜਿਹੜਾ 21 ਸੀਐਨਡੀਪੀਆ ਸੈਕਟਰ ਦੇ ਵਿੱਚ ਕੇਸ ਰਜਿਸਟਰ ਕੀਤਾ ਜਾ ਰਿਹਾ ਤੇ ਇਹਦੀ ਹਰ ਪਹਿਲੂ ਤੇ ਪੱਖ ਤੋਂ ਜਿਹੜੀ ਹੈ ਤਫ਼ਤੀਸ਼ ਕੀਤੀ ਜਾਊਗੀ ਜੇ ਮੈਂ ਗੱਲ ਕਰਦਾ ਇੱਥੇ ਜਿਹੜੇ ਡਰੋਨ ਐਕਟੀਵਿਟੀ ਜਾਂ ਇਸ ਗੈਰਕਾਨੂੰਨੀ ਗਤੀਵਿਧੀਆਂ ਵਿੱਚ ਸ਼ਾਮਲ ਅਸੀਂ ਜਿਹੜੇ ਕਾਫੀ ਵਿਅਕਤੀ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲੇ ਹੀ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕਿਆ ਸੋ ਇਹਦੀ ਵੀ ਜਿਹੜੀ ਸੈਂਟੀਫਿਕ ਤਰੀਕੇ ਨਾਲ ਤੇ ਮੈਨੂਅਲ ਤਰੀਕੇ ਨਾਲ ਵੀ ਜਿਹੜੀ ਇਹਦੀ ਤਫ਼ਤੀਸ਼ ਕੀਤੀ ਜਾਊਗੀ ਕੁਝ ਕਾਡੈਂਟੀਫਿਕੇਸ਼ਨ ਅਸੀਂ ਜਿਹੜਾ ਭੱਜਿਆ ਵਿਅਕਤੀ ਆ ਉਹਦੀ ਅਸੀਂ ਕਰ ਲਈਆ ਜਲਦ ਤੋਂ ਜਲਦੀ ਉਹਨੂੰ ਗ੍ਰਿਫਤਾਰ ਕਰਕੇ ਇਸ ਮੁਕਦਮੇ ਦੇ ਵਿੱਚ ਨਾਮਜ਼ਦ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਸੋ ਜਿਹੜੀ ਤਫ਼ਤੀਸ਼ ਆ ਉਹ ਪੰਜਾਬ ਪੁਲਿਸ ਕਰਦੀ ਹੈ ਤੇ ਸਾਂਝੀ ਬਾਲਤਾ ਦਾ ਨਤੀਜਾ ਆ ਸਾਨੂੰ ਲਗਾਤਾਰ ਸਫਲਤਾ ਹਾਸਲ ਹੋ ਰਹੀ ਹੈ ਤੇ ਇਹ ਕੰਟੀਨਿਊ ਰਹੂਗਾ ਤੇ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਮੈਂ ਕੁਝ ਕੁ ਵਿਅਕਤੀਆਂ ਨੂੰ ਜਿਹੜੇ ਥੋੜੇ ਜੇ ਪੈਸਿਆਂ ਦੇ ਲਾਲਚ ਦੇ ਵਿੱਚ ਆ ਕੇ ਅਜਿਹੇ ਗੈਰਕਾਨੂੰਨੀ ਧੰਦਿਆਂ ਦੇ ਵਿੱਚ ਪੈਂਦੇ ਨੇ ਇਹਨਾਂ ਨੂੰ ਜਿਹੜੀਆਂ ਕਾਫੀ ਸਜ਼ਾਾਂ ਮ ਹੁੰਦੀਆਂ ਨੇ ਜੇ ਕੋਈ ਛੋਟੀ ਮੋਟੀ ਇਹ ਜਾਇਦਾਦ ਵੀ ਬਣਾਉਂਦੇ ਆ ਉਹ ਵੀ ਅਸੀਂ 68 ਐਫ ਦੇ ਵਿੱਚ ਜਿਹੜੀ ਆ ਉਹ ਸੀਜ਼ ਤੇ ਫ੍ਰੀਜ਼ ਕਰ ਰਹੇ ਆ ਸੋ ਮੇਰੀ ਆਮ ਵਿਅਕਤੀਆਂ ਨੂੰ ਵੀ ਅਪੀਲ ਹੈ ਵੀ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਪੰਜਾਬ ਨੂੰ ਸਾਫ਼ ਤੇ ਸੁਰੱਖਿਤ ਬਣਾਉਣ ਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਦੀ ਮਦਦ ਕਰਨ ਤੇ ਜਿਹੜਾ ਵੀ ਇਸ ਮੋਹਮ ਦੇ ਵਿੱਚ ਸਾਡੀ ਮਦਦ ਕਰਦਾ ਉਹਨਾਂ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਾਜਵੇਂ ਨਾਮ ਵੀ ਦਿੱਤੇ ਜਾ ਰਹੇ